ਤੇ ਲੋ ਜੀ ਬਾਈ, Ford ਕਰਤਾ ਅੱਜ 96 ਮਾਡਲ ਸੇਲ ਜੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਨਵੇਂ ਵਲੌਗ ਦੇ ਵਿੱਚ। ਤੇ ਅੱਜ ਵੀਰੋ ਆਪਾਂ ਵੀਡੀਓ ਬਣਾ ਰਹੇ ਹਾਂ ਆਪਣੇ ਘਰ ਤੋਂ ਜੀ। ਉਹਨਾਂ ਕੋਲ Ford ਸੀਗਾ ਜੀ 96 ਮਾਡਲ। ਕਈ ਦਿਨ ਪਹਿਲਾਂ ਆਪਾਂ ਨੇ ਵਲੌਗ ਪਾਇਆ ਸੀ ਟਰੈਕਟਰ ਦਾ, ਤੇ ਟਰੈਕਟਰ ਦਾ ਬਾਈ ਸੌਦਾ ਹੋ ਗਿਆ ਸੀਗਾ ਇਹਦਾ। ਤੇ ਬਾਕੀ ਟਰੈਕਟਰ ਵੀਰ ਲੈਣ ਆਏ ਹੋਏ ਨੇ ਬਾਈ, ਤੇ ਵੀਰ ਨਾਲ ਛੋਟੀ ਜਿਹੀ ਵੀਡੀਓ ਬਣਾਉਂਦੇ ਆ ਆਪਾਂ, ਬਣੇ ਰਹੋ ਬਲੌਗ ਦੇ ਵਿੱਚ। ਤੇ ਲੋ ਜੀ ਵੀਰੋ, ਜਿਹੜੇ ਵੀਰ ਆਏ ਹੋਏ ਟਰੈਕਟਰ ਲੈਣ, ਵੀਰ ਨਾਲ ਛੋਟੀ ਛੋਟੀ ਜਿਹੀ ਗੱਲਬਾਤ ਕਰਾਉਂਦੇ। ਬਾਈ ਵੈਸੇ ਜਗਦਾ, ਬਹੁਤ ਔਖਾ ਮਨਾਇਆ। ਕੀ ਹਾਲ ਨੇ ਭਰਾ?
ਵਧੀਆ ਵੀਰੇ।
ਠੀਕ ਹੈ ਵੀਰੇ?
ਵਧੀਆ ਵਧੀਆ।
ਤੇ ਕਿੱਥੋਂ ਆਏ ਹੋ ਵੀਰੇ?
ਆਪਾਂ ਵੀਰੇ ਲੁਧਿਆਣੇ।
ਲੁਧਿਆਣਾ?
ਲੁਧਿਆਣਾ ਏਰੀਆ।
ਕਿਹੜਾ ਪਿੰਡ ਆ ਵੀਰ ਇਹਨਾਂ ਦਾ?
ਆਪਣਾ ਮੋਹੀ।
ਮੋਹੀ ਪਿੰਡ।
ਹੂੰ।
ਠੀਕ ਆ। ਇਹ ਆਪਣੇ ਜੋਧਾਂ ਕੋਲ ਪੈ ਗਿਆ ਹੈ?
ਹਾਂ।
ਜੋਧਾਂ, ਮੋਹੀ, ਦੋ ਤਿੰਨ ਪਿੰਡ ਇਕੱਠੇ ਆ ਜੀ, ਇਕੱਠੇ ਜਿਹੇ ਹੀ ਆ।
ਹਾਂ ਹਾਂ।
ਠੀਕ ਆ। ਤੇ ਬਾਈ ਇਹਨਾਂ ਨੇ ਵੀਰੇ ਟਰੈਕਟਰ ਆਪਣੇ ਹੋਰ ਵੀਰ ਨੇ ਲਿਆ?
ਹੈਂ ਜੀ?
ਟਰੈਕਟਰ?
ਹਾਂ ਹਾਂ।
ਓਕੇ। ਤੇ ਬਾਈ ਇਹਨਾਂ ਨੇ ਵੀਡੀਓ ਤੇ ਹੀ ਦੇਖਿਆ ਸੀਗਾ ਜੀ ਟਰੈਕਟਰ। ਠੀਕ ਹੈ ਜੀ। ਬਾਕੀ ਬਾਈ ਇਹਨਾਂ ਨੇ ਆ ਕੇ ਚਲਾ ਚਲੂ ਕੇ। ਵੀਰੇ ਕਿਵੇਂ ਚਲਾਈ ਚਲੂਈ, ਠੀਕ ਆ ਟਰੈਕਟਰ ਦੀ?
ਬਹੁਤ ਵਧੀਆ ਵੀਰੇ।
ਓਕੇ ਹੈ ਜੀ?
ਓਕੇ।
ਠੀਕ ਹੈ ਜੀ। ਤੇ ਮੈਂ ਬਾਈ ਨੂੰ ਪਹਿਲਾਂ, ਮੈਂ ਕੋਲ ਬਾਈ ਰੋਪੜ ਆਇਆ ਏਜੰਸੀ ਦੇ ਵਿੱਚ, ਬਾਈ ਕਹਿੰਦਾ ਯਾਰ ਛੋਟਾ ਟਰੈਕਟਰ ਹੀ ਲੈਣਾ ਵੀ ਇੰਨੇ ਕੁ ਰੁਪਈਏ ਲਾਉਣੇ। ਮੈਂ ਬਾਈ ਨੂੰ ਕਿਹਾ ਮੈਂ ਟਰੈਕਟਰ ਹੋਰ ਲੈ ਲਓ। ਮੈਂ ਕਿਹਾ ਮਹਿੰਦਰਾ ਮੁੰਦਰਾ ਖੜੇ ਸੀ ਹੋਰ 735, ਤੇ ਬਾਈ ਨੇ ਕਹਿੰਦੇ Ford ਲੈਣਾ ਸੀ।
ਹੂੰ।
ਤੇ ਵੀਰੇ ਤੁਹਾਡੇ ਏਰੀਏ ਉੱਧਰ Ford ਦਾ ਕਰੇਜ ਹੈਗਾ?
ਹਾਂ ਹੈ।
ਹਨਾ ਜੀ, ਲੋਕਾਂ ਨੇ ਰੱਖੇ ਵੀ ਨੇ ਟਰੈਕਟਰ।
ਹਾਂਜੀ। ਹੂੰ।
ਤੇ ਕਿਵੇਂ ਵੀਰੇ ਇਹਨੂੰ ਤਿਆਰ ਤੁਰ ਕਰਾਉਂਗੇ ਕਿ ਇੱਦਾਂ ਹੀ ਰੱਖਣਾ ਇਹਨੂੰ?
ਨਹੀਂ, ਇੱਦਾਂ ਹੀ ਰੱਖਣਾ ਬਸ।
ਐਂ ਰੱਖਣਾ, ਨਿੱਕੇ ਖੇਤੀ ਦਾ ਕੰਮ ਹੀ ਲੈਣਾ।
ਹਾਂਜੀ। ਹਾਂ ਹਾਂ।
ਠੀਕ ਆ ਵੀਰੇ, ਠੀਕ ਆ। ਤੇ ਬਾਈ ਆਪਣਾ 96 ਮਾਡਲ ਟਰੈਕਟਰ ਤਾ ਜੀ, ਆਪਣੇ ਦੀ ਇੰਸਟਾਗ੍ਰਾਮ ਤੇ ਵੀ ਰੀਲ ਪਾਈ ਸੀ, ਤੇ ਆਪਣਾ ਉਹ 'ਤੇ ਵੀ YouTube 'ਤੇ ਵੀ ਪਾਈ ਸੀ। ਤੇ ਬਾਕੀ ਬਾਈ ਰੰਗ ਰੁੰਗ ਟਰੈਕਟਰ ਦਾ ਵਧੀਆ, ਟਾਇਰ ਟੂਰ ਵੀ ਠੀਕ ਹੈ ਵੀਰੇ, ਟਾਇਰ ਵੀ ਵਧੀਆ ਤੁਹਾਡੇ ਕੋਲ ਚੱਲੀ ਜਾਣੇ?
ਹਾਂ, ਚੱਲੀ।
60 ਕੁ ਪੈਸੇ ਟਾਇਰ ਨੇ ਟਰੈਕਟਰ ਦੇ MRF ਦੇ। ਠੀਕ ਹੈ ਜੀ। ਲੋ ਜੀ, ਕਰੋ ਕੰਡੀਸ਼ਨ ਚੈੱਕ। ਤੇ ਮਰਾੜਾਂ ਤੇ ਬਾਈ ਟੇਪ ਜੀ ਹੋਈ ਵੀ ਆ, ਥੋੜ੍ਹਾ ਜਿਹਾ ਰੰਗ ਘੱਟ ਸੀ ਮਰਾੜਾਂ ਦਾ। ਬਾਕੀ ਪਿੱਛੋਂ ਦੇਖ ਲਓ ਟਰੈਕਟਰ। ਠੀਕ ਹੈ ਜੀ। ਲੋ ਜੀ, ਇੱਧਰੋਂ ਵੀ ਕਰੋ ਚੈੱਕ। ਬੈਟਰੀ ਬਾਈ ਨਵੀਂ ਹੈ ਜਮ੍ਹਾਂ ਮਰਾਉਣ ਦੀ। ਤੇ ਬਾਕੀ ਬਾਈ ਨੇ ਜਾਣਾ ਦੂਰ। ਸੀਟ ਸੂਟ ਦੇਖੋ ਜਮ੍ਹਾਂ ਨਵੀਂ ਆ, ਸੀਟ ਟੁੱਟੀ ਵੀ ਦੀ ਬਾਈ ਆਪਾਂ ਹੀ ਲਾਈ ਸੀ ਆ ਉੱਪਰਲਾ ਕਵਰ ਲਿਆ ਕੇ ਇਹਦਾ। ਤੇ ਬਾਕੀ ਵੀਰੇ ਠੀਕ ਆ, ਧੰਨਵਾਦ ਤੁਹਾਡਾ। ਜਦੋਂ ਤੁਹਾਡੇ ਏਰੀਏ 'ਚ ਆਏ ਕਦੇ ਜ਼ਰੂਰ ਮਾਰਾਂਗੇ ਗੇੜਾ।
ਓਕੇ। ਹਾਂ, ਜ਼ਰੂਰ ਜੀ।
ਤੇ ਬਾਈ ਗੱਡੀਆਂ ਦਾ ਹੀ ਕੰਮ ਹੈ ਜੀ?
ਹੈਂ ਜੀ?
ਗੱਡੀਆਂ ਦਾ ਕੰਮ ਆ ਆਪਣਾ?
ਹਾਂਜੀ।
ਓਕੇ, ਠੀਕ ਹੈ ਬਾਈ। ਚਲੋ ਠੀਕ ਹੈ ਵੀਰੇ, ਧੰਨਵਾਦ ਤੁਹਾਡਾ ਬਹੁਤ ਬਹੁਤ ਭਰਾ, ਤੁਸੀਂ ਆਏ ਇੰਨੀ ਦੂਰ ਸਾਡੇ ਕੋਲੋਂ।
ਧੰਨਵਾਦ।
ਠੀਕ ਹੈ ਵੀਰੇ। ਤੇ ਲੋ ਜੀ ਬਾਈ, Ford ਕਰਤਾ ਅੱਜ 96 ਮਾਡਲ ਸੇਲ ਜੀ। ਮੁਬਾਰਕਾਂ ਵੀਰਾਂ ਨੂੰ ਬਹੁਤ ਬਹੁਤ ਸਾਡੇ ਵੱਲੋਂ।
ਲੋ ਬਾਈ, ਗਰਮੀ ਬਹੁਤ ਆ ਬਾਈ ਅੱਜ। ਤੇ Ford ਹੁਣ ਕੋਲ ਇੱਕ ਹੋਰ ਆਇਆ ਬਾਈ, 96 ਤਿਆਰ ਹੋਇਆ ਵਾ Ford। ਇਹਦੀ ਆਪਾਂ ਤੁਹਾਨੂੰ ਵੀਡੀਓ ਫੇਰ ਪਾਵਾਂਗੇ ਪੂਰੀ ਪ੍ਰੋਪਰ। ਤੇ Ford ਬਾਈ ਆਪਣੇ ਕੋਲ ਇੱਕ ਹੋਰ ਵੀ ਹੈਗਾ ਜੀ, ਮੋਡੀਫਾਈ ਹੋਇਆ ਵਾ। ਇਹਦੀ ਆਪਾਂ ਵੀਡੀਓ ਰੁਕ ਕੇ ਪਾਵਾਂਗੇ ਬਾਈ ਇੱਕ ਦੋ ਦਿਨ। ਠੀਕ ਹੈ ਜੀ। ਪਾਵਰ ਪੂਵਰ ਹੋਇਆ ਵਾ ਸਾਰਾ ਕੁਝ, ਪੂਰਾ ਵਧੀਆ ਟਰੈਕਟਰ ਆ, ਘੈਂਟ। ਤੇ ਇੱਕ Ford ਹੋਰ ਸੀ ਆਪਣੇ ਕੋਲ, ਇਹ ਵੀ ਆਪਾਂ ਨੇ ਬਾਈ ਟਰੈਕਟਰ ਦੇ ਦਿੱਤਾ। ਇਹ ਆਪਾਂ ਨੇ ਕਬਾੜੀਆਂ ਨੂੰ ਦਿੱਤਾ ਜੀ ਟਰੈਕਟਰ, ਇਹ ਪਟਿਆਲੇ ਜਾਊਗਾ ਜੀ। ਠੀਕ ਹੈ ਜੀ। ਇਹਦੀ ਥੋੜ੍ਹੀ ਜਿਹੀ ਕੰਡੀਸ਼ਨ ਡਾਊਨ ਹੈ ਟਰੈਕਟਰ ਦੀ, ਤਾਂ ਕਰਕੇ ਆਪਾਂ ਨੇ ਇਹਦੀ ਵੀਡੀਓ ਵੂਡੀਓ ਵਗੈਰਾ ਨਹੀਂ ਕੁਝ ਵੀ ਪਾਈ। ਠੀਕ ਹੈ ਜੀ। ਲੋ ਜੀ, ਮਾਡਲ ਵੈਸੇ ਬਾਈ ਪੁਰਾਣਾ ਥੋੜ੍ਹਾ ਜਿਹਾ ਇਹ। ਠੀਕ ਹੈ ਜੀ। ਲੋ ਜੀ, ਆਹ ਚੀਜ਼ਾਂ ਬਾਈ ਥੱਲਿਓਂ ਮਰਾੜ ਮਰੂੜ ਥੋੜ੍ਹੇ ਜਿਹੇ ਲੀਕੇਜ ਲੂਕੇਜ ਥੋੜ੍ਹੀ ਜਿਹੀ, ਤਾਂ ਕਰਕੇ ਆਪਾਂ ਨੇ ਫਿਰ ਟਰੈਕਟਰ ਇਹ ਕਬਾੜੀਆਂ ਨੂੰ ਇਹ ਦੇ ਦੇਣਾ। ਮੈਨੂੰ ਦੋ ਤਿੰਨ ਵੀਰ ਆਏ ਸੀ ਘਰਾਂ ਟਰੈਕਟਰ ਦੇਖਣ ਬਾਈ, ਪੁੱਛੀ ਗਏ ਇਹਦੇ ਬਾਰੇ, ਫਿਰ ਤਾਂ ਕਰਕੇ ਆਪਾਂ ਨੇ ਇਹਦੀ ਵੀਡੀਓ ਨਹੀਂ ਪਾਈ ਹੈਗੀ ਬਾਈ। ਤੇ ਇਹ ਟਰੈਕਟਰ ਬਾਈ ਪੂਰਾ ਵਧੀਆ ਮੋਡੀਫਾਈ ਹੋਇਆ ਵਾ। ਇਹਦੇ ਆਪਾਂ ਥੋੜ੍ਹੀ ਜਿਹੀ ਆਪਾਂ ਤੁਹਾਨੂੰ 2-4 ਦਿਨ ਤੱਕ ਇਹਦੀ ਵੀਡੀਓ ਬਣਾ ਕੇ ਪਾਵਾਂਗੇ। ਇਹਦੇ ਥੋੜ੍ਹਾ ਜਿਹਾ ਕੰਮ ਰਹਿੰਦਾ ਟਰੈਕਟਰ ਦਾ। ਠੀਕ ਹੈ ਜੀ। ਫਿਰ ਪੂਰੀ ਪ੍ਰੋਪਰ ਆਪਾਂ ਤੁਹਾਨੂੰ ਕਿਆ ਹਿਸਾਬ ਕਿਤਾਬ ਹੈ ਸਾਰਾ ਕੁਝ ਦੱਸਾਂਗੇ ਇਹਦੇ ਬਾਰੇ। ਤੇ ਬਾਕੀ ਠੀਕ ਹੈ, ਅੱਜ ਦੇ ਬਲੌਗ ਵਿੱਚ ਇੰਨਾ ਹੀ। ਵੀਡੀਓ ਚੰਗੀ ਲੱਗੀ ਲਾਈਕ ਜ਼ਰੂਰ ਕਰਿਓ ਤੇ ਆਪਣੇ YouTube channel ਨੂੰ ਕਰ ਦਿਓ ਜੀ ਸਬਸਕ੍ਰਾਈਬ। ਕਿਸੇ ਵੀ ਵੀਰ ਨੇ ਕੋਈ ਟਰੈਕਟਰ ਵੇਚਣਾ ਜਾਂ ਖਰੀਦਣਾ ਹੁੰਦਾ ਤਾਂ ਆਪਣੇ ਨਾਲ ਜ਼ਰੂਰ ਸੰਪਰਕ ਕਰ ਸਕਦਾ ਜੀ। ਮਿਲਦੇ ਹਾਂ ਅਗਲੀ ਵੀਡੀਓ, ਸਾਰੇ ਵੀਰਾਂ ਦਾ ਧੰਨਵਾਦ।